ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਰੁੱਤ ਚੌਥੀ, ਸਾਖੀ 15ਵੀਂ, ਮੁਸਲਮਾਨ ਇਸਤਰੀ ਦੀ ਕਥਾ। ਸਤਿਗੁਰੂ ਜੀ ਦਾ ਮਿਸ਼ਨ ਸੀ ਕਿ ਉਹ ਹਰ ਨਾਰੀ ਦਾ ਬਹੁਤ ਸਤਿਕਾਰ ਕਰਦੇ ਸਨ। ਇਸਤਰੀ ਆਪਣੇ ਧਰਮ ਨਾਲ ਸੰਬੰਧ ਰੱਖਦੀ ਹੋਵੇ ਜਾਂ ਗੈਰ ਧਰਮ ਨਾਲ, ਉਸ ਨੂੰ ਭੈਣ ਤੇ ਮਾਤਾ ਦੇ ਸਮਾਨ ਹੀ ਸਤਿਕਾਰਦੇ ਸਨ। ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਕਿਸੇ ਸਿੱਖ ਨੇ ਕਦੀ ਕਿਸੇ ਇਸਤਰੀ ਨੂੰ ਕਿਸੇ ਤਰ੍ਹਾਂ ਵੀ ਤੰਗ ਨਹੀਂ ਸੀ ਕੀਤਾ। ਇੱਕ ਵਾਰੀ ਲੜਾਈ ਵਿੱਚ ਇੱਕ ਅਮੀਰ ਮੁਸਲਮਾਨ ਇਸਤਰੀ ਪਾਲਕੀ ਵਿੱਚ ਬੈਠੀ ਹੋਈ ਸਿੰਘਾਂ ਦੇ ਇੱਕ ਜਥੇ ਦੇ ਹੱਥ ਆ ਗਈ। ਸਿੰਘਾਂ ਨੇ ਉਸ ਨੂੰ ਜਥੇਦਾਰਾਂ ਦੇ ਹਵਾਲੇ ਕਰ ਦਿੱਤਾ, ਪਰ ਪਾਲਕੀ ਦਾ ਕੱਪੜਾ ਨਹੀਂ ਚੁੱਕਿਆ ਤੇ ਨਾ ਹੀ ਦੇਖਿਆ ਕਿ ਇਸਤਰੀ ਕੌਣ ਤੇ ਕਿਸ ਤਰ੍ਹਾਂ ਦੀ ਹੈ। ਜਥੇਦਾਰ ਨੇ ਪਾਲਕੀ ਨੂੰ ਅਨੰਦਪੁਰ ਲੈ ਆਂਦਾ ਤੇ ਗੁਰੂ ਜੀ ਦੇ ਪੇਸ਼ ਕੀਤਾ। ਜਦ ਪਾਲਕੀ ਸਾਹਿਬਾਂ ਦੇ ਕੋਲ ਪੁੱਜੀ ਤਾਂ ਸਾਹਿਬਾਂ ਨੇ ਪੁੱਛਿਆ, "ਇਸ ਪਾਲਕੀ ਵਿੱਚ ਕੌਣ ਹੈ?" "ਮਹਾਰਾਜ, ਇੱਕ ਮੁਸਲਮਾਨ ਇਸਤਰੀ ਹੈ," ਜਥੇਦਾਰ ਨੇ ਉੱਤਰ ਦਿੱਤਾ। ਸਤਿਗੁਰੂ ਜੀ: "ਕਿਸ ਦੀ ਹੈ?" ਜਥੇਦਾਰ: "ਮਹਾਰਾਜ, ਇਹ ਤਾਂ ਪਤਾ ਨਹੀਂ ਕਿਸ ਦੀ ਹੈ, ਕਿਉਂਕਿ ਨਾ ਅਸਾਂ ਪਾਲਕੀ ਦਾ ਕੱਪੜਾ ਚੁੱਕਿਆ ਹੈ ਤੇ ਨਾ ਦੇਖਿਆ ਹੈ ਕਿ ਕੌਣ ਹੈ, ਕੈਸੀ ਹੈ, ਤੇ ਨਾ ਕਿਸੇ ਜ਼ਬਾਨ ਸਾਂਝੀ ਕੀਤੀ ਹੈ।" ਸਤਿਗੁਰੂ ਜੀ: "ਤੁਸਾਂ ਬਹੁਤ ਚੰਗਾ ਕੀਤਾ ਹੈ। ਹਰ ਇੱਕ ਮੇਰੇ ਸਿੱਖ ਨੂੰ ਇਸ ਤਰ੍ਹਾਂ ਹੀ ਕਰਨਾ ਚਾਹੀਦਾ ਹੈ। ਕੋਈ ਇਸਤਰੀ ਭਾਵੇਂ ਰਾਹ ਜਾਂਦਿਆਂ ਜਾਂ ਲੜਾਈ ਦੇ ਮੈਦਾਨ ਵਿੱਚ ਮਿਲ ਜਾਵੇ, ਉਸ ਨੂੰ ਭੈਣ ਤੇ ਬੇਟੀ ਸਮਝੋ। ਹੁਣ ਇਸ ਦਾ ਘਰ ਘਾਟ ਪੁੱਛੋ ਤੇ ਵਾਪਸ ਭੇਜੋ।" ਸਤਿਗੁਰਾਂ ਦੇ ਇਹ ਸ਼ਬਦ ਸੁਣ ਕੇ ਮੁਸਲਮਾਨ ਦੇਵੀ ਦੇ ਮਨ ਉੱਤੇ ਬਹੁਤ ਅਸਰ ਪਿਆ। ਉਸ ਸ਼ਰਧਾ ਦੇ ਵਲਵਲੇ ਦੀ ਪ੍ਰੇਰੀ ਹੋਈ ਨੇ ਪਾਲਕੀ ਦੇ ਕੱਪੜੇ ਦਾ ਪੱਲਾ ਚੁੱਕਿਆ ਤੇ ਬੋਲੀ, "ਮਹਾਰਾਜ, ਮੈਂ ਆਪ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ। ਖੁਦਾ ਆਪ ਦਾ ਇਕਬਾਲ ਵਧਾਵੇ। ਮੈਂ ਨਵਾਬ ਖਿਜ਼ਰ ਅਲੀ ਦੀ ਬੇਟੀ ਤੇ ਰਹੀਮਪੁਰ ਦੇ ਨਵਾਬ ਦੀ ਪਤਨੀ ਹਾਂ। ਮੈਨੂੰ ਉੱਥੇ ਭੇਜ ਦਿੱਤਾ ਜਾਵੇ। ਆਪ ਦੇ ਸਿੱਖ ਬਹੁਤ ਚੰਗੇ ਤੇ ਨੇਕ ਪੁਰਸ਼ ਹਨ, ਫਰਿਸ਼ਤੇ ਹਨ। ਖੁਦਾ ਸਭ ਦਾ ਭਲਾ ਕਰੇ।" ਇਸ ਤਰ੍ਹਾਂ ਉਸਨੇ ਗੁਰੂ ਪੰਥ ਤੇ ਸਤਿਗੁਰੂ ਜੀ ਦੀ ਬਹੁਤ ਉਸਤਤ ਕੀਤੀ। ਸਤਿਗੁਰੂ ਜੀ ਨੇ ਜਥੇਦਾਰ ਨੂੰ ਹੁਕਮ ਕੀਤਾ ਕਿ ਉਹ ਇਸ ਇਸਤਰੀ ਨੂੰ ਉਹਦੇ ਪਿੰਡ ਰਹੀਮਪੁਰ ਭੇਜ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।